ਵਾਹਿਗੁਰੂ ਸਾਹਿਬ ਜੀਓ। ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਿਆਲਾ। ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਿਆਲਾ। ਇਸ ਪੰਕਤੀ ਦਾ ਭਾਵ ਅਰਥ ਹੈ ਵੀ ਹੇ ਅਕਾਲ ਪੁਰਖ ਵਾਹਿਗੁਰੂ, ਸਭ ਕੁਛ ਤੇਰਾ ਹੈ। ਪੇੜ ਪੌਦੇ, ਜੀਵ ਜੰਤੂ, ਹਵਾ, ਪਾਣੀ, ਚੰਦ, ਸੂਰਜ, ਜੋ ਵੀ ਕੁਦਰਤ ਦੇ ਵਿੱਚ ਚੱਲ ਰਿਹਾ, ਇਹ ਸਭ ਕੁਛ ਤੇਰਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਹੇ ਮੇਰੇ ਪ੍ਰਭੂ ਜੀ, ਮੇਰੇ ਠਾਕੁਰ ਦੀਨ ਦਿਆਲਾ, ਦੀਨਾਂ ਤੇ ਦਇਆ ਕਰਨ ਵਾਲੇ ਪ੍ਰਭੂ ਪ੍ਰਮਾਤਮਾ ਜੀ, ਸਭ ਕੁਛ ਤੇਰਾ ਹੈ। ਇਸ ਪੰਕਤੀ ਵਿੱਚ ਮਹਾਰਾਜ ਨੇ ਇੱਥੇ ਦੱਸਿਆ ਵੀ ਸਭ ਕੁਛ ਤੇਰਾ ਹੈ। ਤੇ ਜਿਹੜਾ ਆਪਾਂ ਲੜੀਵਾਰ ਸ਼ਬਦ ਕਰਦੇ ਹਾਂ, ਮਹਾਰਾਜ ਦੀ ਕਿਰਪਾ ਨਾਲ ਇਹ ਪਾਵਨ ਪਵਿੱਤਰ ਅੰਗ ਚਾਰ ਸੌ ਅਠੱਤੀ ਤੇ ਸੁਭਾਇਮਾਨ, ਜੋ ਇਸ ਸ਼ਬਦ ਦੇ ਸ਼ੁਰੂਆਤ ਦੇ ਵਿੱਚ ਕਹਿੰਦੇ ਨੇ ਮਹਾਰਾਜ, ਤੂੰ ਸਭਨੀ ਥਾਈਂ ਜਿੱਥੇ ਹੋਂ ਜਾਈ, ਤੂੰ ਸਭਨੀ ਥਾਈਂ ਜਿੱਥੇ ਹੋਂ ਜਾਈ, ਸਾਚਾ ਸਿਰਜਣਹਾਰ ਜੀਓ। ਹੇ ਪ੍ਰਭੂ, ਮੈਂ ਜਿੱਥੇ ਵੀ ਜਾਂਦਾ ਹਾਂ ਤੂੰ ਸਭ ਥਾਈਂ ਮੌਜੂਦ ਹੈ, ਤੂੰ ਸਦਾ ਥਿਰ ਰਹਿਣ ਵਾਲਾ ਹੈ, ਤੂੰ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ। ਇੱਥੇ ਵੀ ਦੱਸਿਆ। ਤੇ ਜਿਹੜਾ ਸ਼ੁਰੂਆਤ ਤੋਂ ਆਪਾਂ ਪੜ੍ਹਦੇ ਹਾਂ, ਆਸਾ ਰਾਗ ਆਸਾ ਮਹੱਲਾ ਪਹਿਲਾ ਸ਼ੰਤ ਘਰ ਦੂਜਾ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬਾਣੀ ਸੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਸਮਝਾਉਂਦੇ ਨੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੂੰ ਸਭਨੀ ਥਾਈਂ ਜਿੱਥੇ ਹੋਂ ਜਾਈ, ਸੱਚਾ ਸਿਰਜਣਹਾਰ ਜੀਓ। ਹੇ ਪ੍ਰਭੂ, ਮੈਂ ਜਿੱਥੇ ਵੀ ਜਾਂਦਾ ਹਾਂ ਤੂੰ ਸਭ ਥਾਈਂ ਮੌਜੂਦ ਹੈ, ਤੂੰ ਸਦਾ ਥਿਰ ਰਹਿਣ ਵਾਲਾ ਹੈ, ਤੂੰ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨ ਹਾਰ ਜੀਓ। ਦੂਖ ਵਿਸਾਰਨ ਹਾਰ ਜੀਓ। ਤੂੰ ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਪੈਦਾ ਕਰਨ ਵਾਲਾ ਹੈ ਤੇ ਸਭ ਦੁੱਖਾਂ ਦਾ ਨਾਸ ਕਰਨ ਵਾਲਾ ਵੀ ਹੈ।
ਦੂਖ ਵਿਸਾਰਨਹਾਰ ਸੁਆਮੀ ਕੀਤਾ ਜਾ ਕਾ ਹੋਵੇ। ਜਿਸ ਪ੍ਰਭੂ ਦਾ ਕੀਤਾ ਹੀ ਸਭ ਕੁਝ ਹੁੰਦਾ ਹੈ, ਉਹ ਸਭ ਦਾ ਮਾਲਕ ਹੈ, ਉਹ ਸਭ ਦੇ ਦੁੱਖ ਨਾਸ ਕਰਨ ਦੇ ਸਮਰੱਥ ਹੈ। ਜੋ ਕਿ ਆਪਾਂ ਪੰਕਤੀ ਲਿਖੀ ਹੈ ਇੱਥੇ, ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਿਆਲਾ। ਵੀ ਭਾਈ ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਜੋ ਵੀ ਉਹਨੇ ਪੈਦਾ ਕੀਤਾ, ਜੀਵ ਜੰਤੂ, ਪੇੜ ਪੌਦੇ, ਕੀੜੇ ਮਕੌੜੇ, ਹਵਾ, ਪਾਣੀ, ਅੱਗ, ਚੰਦ, ਸੂਰਜ, ਤਾਰੇ, ਸਭ ਕੁਛ ਉਸ ਅਕਾਲ ਪੁਰਖ ਵਾਹਿਗੁਰੂ ਨੇ ਹੀ ਪ੍ਰਗਟ ਕੀਤੇ ਹਨ। ਸਾਰਿਆਂ ਨੂੰ ਉਹੀ ਪੈਦਾ ਕਰਨ ਵਾਲਾ, ਸਾਰੇ ਸ੍ਰਿਸ਼ਟੀ ਦੀ, ਸਾਰੇ ਜਗਤ ਦੀ, ਸਾਰੀ ਕਾਇਨਾਤ ਦੀ ਸਾਂਭ ਸੰਭਾਲ ਕਰਨ ਵਾਲਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੁਰਬਾਣੀ ਜੋੜਦੀ ਹੈ। ਭਾਈ ਕੋਈ ਵੀ ਪੰਕਤੀ ਪੜ੍ਹ ਲਓ, ਹੁਣ ਸਾਹਮਣੇ ਲਿਖੀ ਪੰਕਤੀ ਪੜ੍ਹ ਲਓ, ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਿਆਲਾ। ਬਸ ਉਹ ਇੱਕ ਦੀ ਗੱਲ ਆ ਭਾਈ, ਇੱਕੋ ਹੀ ਸਭ ਕੁਛ ਕਰ ਰਿਹਾ, ਉਸੇ ਦੀ ਹੀ ਆਰਾਧਨਾ ਕਰਨੀ ਚਾਹੀਦੀ ਹੈ, ਉਸੇ ਦਾ ਹੀ ਨਾਮ ਜਪਣਾ ਚਾਹੀਦਾ ਹੈ, ਉਸੇ ਦੀ ਹੀ ਬੰਦਗੀ ਕਰਨੀ ਚਾਹੀਦੀ ਹੈ, ਉਸੇ ਅਕਾਲ ਪੁਰਖ ਵਾਹਿਗੁਰੂ ਦੇ ਹੀ ਗੁਣ ਗਾਉਣੇ ਚਾਹੀਦੇ ਹਨ। ਤੇ ਦੂਸਰੇ ਨੰਬਰ 'ਤੇ ਆਪਣੇ ਸਤਿਗੁਰਾਂ ਦੇ ਭਗਤ ਪਿਆਰਿਆਂ ਦੇ ਗੁਣ ਗਾਉਣੇ ਚਾਹੀਦੇ ਹਨ, ਜਿਹੜੇ ਯੋਧੇ ਸੂਰਮੇ ਹੱਕ ਸੱਚ ਦੀ ਖਾਤਰ ਕੁਰਬਾਨੀਆਂ ਵੀ ਕਰ ਗਏ ਤੇ ਹੱਕ ਸੱਚ ਦੀ ਖਾਤਰ ਜਿਨ੍ਹਾਂ ਨੇ ਆਪਣਾ ਜੀਵਨ ਬਸਰ ਕੀਤਾ। ਮਹਾਰਾਜ ਨੇ ਇੱਥੇ ਵੀ ਦੱਸਿਆ, ਦੁੱਖ ਵਿਸਾਰਨਹਾਰ ਸੁਆਮੀ ਕੀਤਾ ਜਾ ਕਾ ਹੋਵੇ। ਜਿਸ ਪ੍ਰਭੂ ਦਾ ਕੀਤਾ ਹੀ ਸਭ ਕੁਝ ਹੁੰਦਾ ਹੈ, ਉਹ ਸਭ ਦਾ ਮਾਲਕ ਹੈ, ਉਹ ਸਭ ਦੇ ਦੁੱਖ ਨਾਸ ਕਰਨ ਦੇ ਸਮਰੱਥ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕੋਟ ਕਟੰਤਰ ਪਾਪਾ ਕੇਰੇ ਏਕ ਘੜੀ ਮਹਿ ਖੋਵੈ। ਜੀਵਾਂ ਦੇ ਪਾਪਾਂ ਦੇ ਢੇਰਾਂ ਦੇ ਢੇਰ ਇੱਕ ਪਲ ਵਿੱਚ, ਇੱਕ ਅੱਖ ਝਮਕਣ ਦੇ ਸਮੇਂ ਵਿੱਚ ਨਾਸ ਕਰ ਦਿੰਦਾ ਹੈ। ਹੰਸ ਸੇ ਹੰਸਾ ਬੱਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਓ। ਜੀਵ ਭਾਵੇਂ ਸ੍ਰੇਸ਼ਟ ਤੋਂ ਸ੍ਰੇਸ਼ਟ ਹੋਣ, ਭਾਵੇਂ ਨਖਿੱਧ ਤੋਂ ਨਖਿੱਧ ਹੋਣ, ਪ੍ਰਭੂ ਹਰੇਕ ਦੀ ਸੰਭਾਲ ਕਰਦਾ ਹੈ। ਭਾਵੇਂ ਉਹ ਹੰਸ ਹੈ ਤੇ ਚਾਹੇ ਬਗਲਾ ਹੈ, ਅਕਾਲ ਪੁਰਖ ਵਾਹਿਗੁਰੂ ਉਸ ਜੀਵਾਂ ਦੀ ਸੰਭਾਲ ਕਰਦਾ। ਉਦਾਹਰਣਾ ਕਿਉਂ ਦਿੱਤੀ ਹੈ ਵੀ ਹੰਸ ਹੀਰੇ ਮੋਤੀ ਚੁਗਦਾ ਮਾਨ ਸਰੋਵਰਾਂ 'ਤੇ ਰਹਿੰਦਾ ਤੇ ਬਗਲਾ ਛੱਪੜਾਂ 'ਤੇ ਰਹਿੰਦਾ, ਡੱਡੀਆਂ ਮੱਛੀਆਂ ਖਾਣ ਦੀ ਬਿਰਤੀ ਆ ਉਹਦੀ।
ਸਾਂਭ ਸੰਭਾਲ ਦੋਨਾਂ ਦੀ ਕੋਈ ਅਕਾਲ ਪੁਰਖ ਵਾਹਿਗੁਰੂ ਕਰਦਾ। ਇੱਥੇ ਹੁਣ ਆਪਾਂ ਮਨੁੱਖਤਾ 'ਤੇ ਲਾ ਲੈਂਦੇ ਹਾਂ ਵੀ ਮਨੁੱਖ ਭਾਈ ਮ ਕੰਮ ਚੰਗੇ ਕਰਦਾ ਚਾਹੇ ਮਾੜੇ ਕਰਦਾ, ਅਕਾਲ ਪੁਰਖ ਵਾਹਿਗੁਰੂ ਰਿਜ਼ਕ ਪਾਣੀ ਉਹਨਾਂ ਨੂੰ, ਹਵਾ ਪਾਣੀ ਜੋ ਵੀ ਆਕਸੀਜਨ ਸਭ ਕੁਛ ਦਾਤਾਂ ਦੇ ਰਿਹਾ, ਕਿਉਂਕਿ ਜੋ ਕਿਛ ਪਾਇਆ ਸੋ ਏਕਾ ਵਾਰ, ਸਿਰ ਸਿਰ ਰਿਜ਼ਕ ਸੰਭਾਹੇ ਠਾਕਰ ਕਾਹੇ ਮਨ ਭਉ ਕਰਿਆ। ਮਹਾਰਾਜ ਦੱਸਦੇ ਨੇ ਵੀ ਜਿਹੜੇ ਵੀ ਜੀਵ ਨੂੰ ਪੈਦਾ ਕਰਦਾ ਉਹਦੇ ਵਾਸਤੇ ਰਿਜ਼ਕ ਦਾ ਪ੍ਰਬੰਧ ਵੀ ਕਰਦਾ। ਉਹ ਚਾਹੇ ਚੰਗੇ ਕੰਮ ਕਰਦਾ ਚਾਹੇ ਮਾੜੇ ਕਰਦਾ, ਅਤੇ ਚਾਹੇ ਭਾਈ ਉਹ ਬੁਰਾ ਕਹੇ ਅਤੇ ਚਾਹੇ ਭਲਾ ਕਹੇ, ਉਸ ਦੀ ਸਾਂਭ ਸੰਭਾਲ ਕਰਦਾ। ਫਿਰ ਉਹ ਆਪਣੇ ਕੀਤੇ ਕਰਮਾਂ ਦਾ ਫਲ ਪ੍ਰਾਪਤ ਕਰਦਾ ਹੈ, ਉਹਦਾ ਫਿਰ ਉਹਨੂੰ ਮਤਲਬ ਹੈ ਫਲ ਮਿਲਦਾ। ਚੰਗੇ ਵਾਲੇ ਨੂੰ ਚੰਗਾ ਫਲ ਮਿਲ ਜਾਂਦਾ ਅਤੇ ਮਾੜੇ ਵਾਲੇ ਨੂੰ ਮਾੜਾ ਫਲ ਮਿਲ ਜਾਂਦਾ। ਅੱਗੇ ਮਹਾਰਾਜ ਦੱਸਦੇ ਨੇ, ਤੂੰ ਸਭਨੀ ਥਾਈ ਜਿੱਥੇ ਹੋਂ ਜਾਈ ਸੱਚਾ ਸਿਰਜਣਹਾਰ ਜੀਓ। ਹੇ ਪ੍ਰਭੂ, ਮੈਂ ਜਿੱਥੇ ਵੀ ਜਾਂਦਾ ਹਾਂ ਤੂੰ ਹਰ ਥਾਂ ਮੌਜੂਦ ਹੈ, ਤੂੰ ਸਦਾ ਥਿਰ ਰਹਿਣ ਵਾਲਾ ਹੈ, ਤੂੰ ਸਭ ਦਾ ਪੈਦਾ ਕਰਨ ਵਾਲਾ ਹੈ, ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ ਤੂੰ। ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਬਿਰਲੇ ਸੰਸਾਰ ਜੀਓ। ਜਿਨ੍ਹਾਂ ਮਨੁੱਖਾਂ ਨੇ ਇਕਾਗਰ ਹੋ ਕੇ ਪ੍ਰਭੂ ਨੂੰ ਸਿਮਰਿਆ ਹੈ, ਉਹਨਾਂ ਨੇ ਆਤਮਿਕ ਆਨੰਦ ਮਾਣਿਆ ਹੈ, ਪਰ ਅਜਿਹੇ ਬੰਦੇ ਸੰਸਾਰ ਵਿੱਚ ਬਿਰਲੇ ਬਿਰਲੇ ਹਨ। ਤਿਨ ਜਮ ਨੇੜ ਨ ਆਵੇ, ਗੁਰ ਪ੍ਰਸਾਦ ਕਮਾਵੇ ਕਬੋ ਨ ਆਵੇ ਹਾਰ ਜੀਓ। ਮਹਾਰਾਜ ਕਹਿੰਦੇ ਜਿਹੜਾ ਜਿਹੜਾ ਬੰਦਾ ਗੁਰੂ ਦਾ ਸ਼ਬਦ ਕਮਾਉਂਦਾ ਹੈ, ਭਾਵ ਗੁਰੂ ਦੇ ਸ਼ਬਦ ਅਨੁਸਾਰ ਜੀਵਨ ਬਣਾਉਂਦਾ ਹੈ, ਜਮ ਉਹਨਾਂ ਦੇ ਨੇੜੇ ਨਹੀਂ ਢੁੱਕਦਾ, ਉਹਨਾਂ ਨੂੰ ਮੌਤ ਦਾ ਡਰ ਪੋ ਨਹੀਂ ਸਕਦਾ। ਉਹ ਕਦੇ ਵੀ ਮਨੁੱਖ ਜਨਮ ਦੀ ਬਾਜੀ ਹਾਰ ਕੇ ਨਹੀਂ ਆਉਂਦੇ। ਤੇ ਕਬੂ ਨਾ ਹਾਰੇ ਹਰ ਹਰ ਗੁਣ ਸਾਰੇ, ਤਿਨ ਜਮ ਨੇੜ ਨ ਆਵੇ। ਜਿਹੜੇ ਮਨੁੱਖ ਪਰਮਾਤਮਾ ਦੇ ਗੁਣ ਹਿਰਦੇ ਵਿੱਚ ਵਸਾਉਂਦੇ ਹਨ, ਉਹ ਵਿਕਾਰਾਂ ਦੇ ਟਾਕਰੇ 'ਤੇ ਕਦੇ ਹਾਰਦੇ ਨਹੀਂ। ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਢੁੱਕਦੀ। ਸਰੀਰ ਕਰਕੇ ਤਾਂ ਜਾਣਾ ਹੀ ਹੈ, ਸਰੀਰ ਕਰਕੇ ਤਾਂ ਮੌਤ ਸਭ ਨੂੰ ਆਉਣੀ ਹੈ, ਪਰ ਆਤਮਿਕ ਮੌਤੇ ਨਹੀਂ ਮਰਦੇ ਉਹ ਮਨੁੱਖ, ਬੀਬੀ ਆ ਚਾਹੇ ਭਾਈ ਆ। ਜੰਮਣ ਮਰਨ ਤਿੰਨਾਂ ਕਾ ਚੂਕਾ, ਜੋ ਹਰ ਲਾਗੇ ਪਾਵੇ। ਜਿਹੜੇ ਬੰਦੇ ਪਰਮਾਤਮਾ ਦੀ ਚਰਨੀ ਲੱਗਦੇ ਹਨ, ਉਹਨਾਂ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ।
ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਭਾਈ ਗੁਰੂ ਦੀ ਮੱਤ ਲੈ ਕੇ ਜਿਨ੍ਹਾਂ ਨੇ ਪ੍ਰਭੂ ਨਾਮ ਦਾ ਰਸ ਚੱਖਿਆ ਹੈ, ਨਾਮ ਫਲ ਪ੍ਰਾਪਤ ਕੀਤਾ ਹੈ, ਪ੍ਰਭੂ ਦਾ ਨਾਮ ਹਿਰਦੇ ਵਿੱਚ ਟਿਕਾਇਆ ਹੈ, ਤੇ ਫਿਰ ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਉਹ ਦੁਬਾਰੇ ਰਿਪੀਟ ਪੰਕਤੀ ਫੇਰ ਕਰਤੀ ਗੁਰੂ ਸਾਹਿਬ ਨੇ ਇੱਥੇ ਵੀ ਇਕਾਗਰ ਹੋ ਕੇ ਪ੍ਰਭੂ ਨੂੰ ਸਿਮਰਿਆ ਹੈ, ਉਹਨਾਂ ਨੇ ਆਤਮਿਕ ਆਨੰਦ ਮਾਣਿਆ ਹੈ, ਪਰ ਅਜਿਹੇ ਬੰਦੇ ਜਗਤ ਵਿੱਚ ਬਿਰਲੇ ਬਿਰਲੇ ਹੀ ਹਨ। ਦੁਬਾਰਾ ਰਿਪੀਟ ਕਰਕੇ ਦੱਸਦੇ ਨੇ ਸਤਿਗੁਰੂ। ਰੈਪੀਟੇਸ਼ਨ ਬਹੁਤ ਆ ਜੀ ਗੁਰਬਾਣੀ ਵਿੱਚ, ਰਿਪੀਟ ਕਰ ਕਰਕੇ ਸਤਿਗੁਰੂ ਸਮਝਾਉਂਦੇ ਨੇ ਵੀ ਤੁਹਾਡੇ ਮਨ ਵਿੱਚ ਪੱਕੀਆਂ ਹੋ ਜਾਣ ਗੱਲਾਂ। ਜਿਨ ਜਗਤ ਉਪਾਇਆ ਧੰਦੇ ਲਾਇਆ, ਤਿਸੇ ਵਿਟੋ ਕੁਰਬਾਨ ਜੀਓ, ਤਿਸੇ ਵਿਟੋ ਕੁਰਬਾਨ ਜੀਓ। ਮੈਂ ਉਸ ਪ੍ਰਭੂ ਤੋਂ ਸਦਕੇ ਹਾਂ ਜਿਸ ਨੇ ਜਗਤ ਪੈਦਾ ਕੀਤਾ ਹੈ ਤੇ ਇਸ ਨੂੰ ਮਾਇਆ ਦੀ ਦੌੜ ਭੱਜ ਵਿੱਚ ਲਾ ਦਿੱਤਾ ਹੈ। ਤਾਂ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਾਹ ਪਾਈਏ ਮਾਣ ਜੀਓ। ਮਹਾਰਾਜ ਕਹਿੰਦੇ ਉਸ ਪ੍ਰਭੂ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ, ਇਹੀ ਲਾਭ ਜਗਤ ਵਿੱਚੋਂ ਖੱਟਣਾ ਚਾਹੀਦਾ ਹੈ। ਇਸ ਤਰ੍ਹਾਂ ਪ੍ਰਭੂ ਦੀ ਦਰਗਾਹ ਵਿੱਚ ਆਦਰ ਮਿਲਦਾ ਹੈ। ਹਰ ਦਰਗਾਹ ਮਾਨ ਸੋਈ ਜਨ ਪਾਵੇ, ਜੋ ਨਰ ਏਕ ਪਛਾਣੇ। ਇਹ ਕੱਲੀ ਕੱਲੀ ਪੰਕਤੀ ਦਾ ਭਾਵ ਅਰਥ ਦੱਸਿਆ ਜੀ ਮਹਾਰਾਜ ਨੇ ਇੱਥੇ, ਤੇ ਭਾਈ ਸਾਹਿਬ ਸਿੰਘ ਨੇ ਇਹਨਾਂ ਦੇ ਅਰਥ ਲਿਖੇ ਨੇ। ਹਰ ਦਰਗਾਹ ਮਾਨ ਸੋਈ ਜਨ ਪਾਵੇ, ਜੋ ਨਰ ਏਕ ਪਛਾਣੇ। ਵੀ ਮਹਾਰਾਜ ਕਹਿੰਦੇ ਨਾ, ਉਹੀ ਮਨੁੱਖ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ ਜਿਹੜਾ ਇੱਕ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਪਛਾਣਦਾ ਹੈ ਵੀ ਮੇਰੇ ਸਦਾ ਅੰਗ ਸੰਗ ਹੈ। ਤੇ ਜਿਹੜਾ ਅੰਗ ਸੰਗ ਸਮਝਦਾ ਫਿਰ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਦਾ ਮਨੁੱਖ, ਭੈਣ ਆ ਚਾਹੇ ਭਾਈ ਆ, ਕਿਉਂਕਿ ਨਿਕਟ ਬੁੱਝੇ ਬੁਰਾ ਕਿਉਂ ਕਰੇ। ਇਹੀ ਕੰਮ ਔਖਾ ਵਾ, ਉਸ ਪ੍ਰਭੂ ਪਰਮਾਤਮਾ ਨੂੰ ਆਪਦੇ ਨਿਕਟ ਪ੍ਰਤੀ ਸਮਝਣਾ, ਆਪਦੇ ਅੰਗ ਸੰਗ ਸਮਝਣਾ, ਇਹੀ ਔਖਾ। ਜਿਹੜਾ ਮਨੁੱਖ ਇਹ ਸਮਝ ਗਿਆ ਤੇ ਉਹ ਰੱਬ ਦੇ ਰੰਗ ਵਿੱਚ ਰੰਗਿਆ ਗਿਆ। ਉਹ ਨਵ ਨਿਧ ਪਾਵੇ ਗੁਰਮਤਿ ਹਰ ਧਿਆਵੇ, ਨਿਤ ਹਰ ਗੁਣ ਆਖ ਬਖਾਣੇ। ਜਿਹੜਾ ਮਨੁੱਖ ਗੁਰੂ ਦੀ ਮੱਤ ਲੈ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਹ ਮਾਨੋ ਜਗਤ ਦੇ ਨੌ ਹੀ ਖਜ਼ਾਨੇ ਹਾਸਲ ਕਰਦਾ ਹੈ।
ਅਹਨਿਸ ਨਾਮ ਤਿਸੇ ਕਾ ਲੀਜੈ, ਦਿਨ ਰਾਤ ਹਰ ਊਤਮ ਪੁਰਖ ਪ੍ਰਧਾਨ ਜੀਉ। ਮਹਾਰਾਜ ਕਹਿੰਦੇ ਦਿਨ ਰਾਤ ਉਸ ਪ੍ਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ ਜੋ ਸਭ ਤੋਂ ਸ੍ਰੇਸ਼ਟ ਹੈ, ਜੋ ਸਭ ਵਿੱਚ ਵਿਆਪਕ ਹੈ, ਜੋ ਸਭ ਤੋਂ ਵੱਡਾ ਹੈ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਵੱਡੇ ਕੀਆਂ ਵਡਿਆਈਆਂ ਭਾਈ, ਵੱਡੇ ਕੀਆਂ ਵਡਿਆਈਆਂ ਗੁਰਬਾਣੀ ਵਿੱਚ ਦਰਜ ਨੇ। ਉਸ ਦੀਆਂ ਵਡਿਆਈਆਂ ਕਰਦੇ ਰਹੀਏ ਤੇ ਨਾਮ ਬਾਣੀ ਨਾਲ ਜੁੜੇ ਰਹੀਏ। ਜਿਨ ਜਗਤ ਉਪਾਇਆ, ਜਿਹਨੇ ਜਗਤ ਨੂੰ ਪੈਦਾ ਕੀਤਾ, ਧੰਦੇ ਲਾਇਆ, ਧੰਦੇ ਵੀ ਲਾਇਆ ਉਹਨੇ, ਹਉ ਤਿਸ ਬਿਟੋਂ ਕੁਰਬਾਨ ਜੀਉ। ਮਹਾਰਾਜ ਕਹਿੰਦੇ ਨੇ ਮੈਂ ਉਸ ਪਰਮਾਤਮਾ ਤੋਂ ਸਦਕੇ ਜਾਂਦਾ ਹਾਂ ਜਿਸ ਨੇ ਜਗਤ ਪੈਦਾ ਕੀਤਾ ਹੈ ਤੇ ਉਸ ਨੂੰ ਮਾਇਆ ਦੀ ਦੌੜ ਭੱਜ ਵਿੱਚ ਲਾ ਰੱਖਿਆ ਹੈ। ਨਾਮ ਲੈਨ ਸੇ ਸੋਹੇ ਤਿਨ ਸੁਖ ਫਲ ਹੋਵੇ, ਮਾਨੇ ਸੇ ਜਿਨ ਜਾਏ ਜੀਉ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਹ ਲੋਕ ਪਰਲੋਕ ਵਿੱਚ ਸੋਭਾ ਪਾਉਂਦੇ ਹਨ, ਉਹਨਾਂ ਨੂੰ ਆਤਮਿਕ ਆਨੰਦ ਰੂਪ ਫਲ ਮਿਲਦਾ ਹੈ, ਹਰ ਥਾਂ ਆਦਰ ਪਾਉਂਦੇ ਹਨ। ਉਹ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਇੱਥੋਂ ਜਾਂਦੇ ਹਨ। ਬਾਜੀ ਜਿੱਤਣ ਦਾ ਮਤਲਬ ਇਹੀ ਆ ਵੀ ਮਨੁੱਖਾ ਜੀਵਨ ਪ੍ਰਭੂ ਪਰਮਾਤਮਾ ਦੇ ਲੇਖੇ ਲੱਗ ਗਿਆ, ਕਿਉਂਕਿ ਗੁਰਬਾਣੀ ਵਿੱਚ ਪੰਕਤੀਆਂ ਨੇ, ਆਇਓ ਪੜ੍ਹਨ ਸੁਣਨ ਕੋ ਬਾਣੀ। ਜੇ ਤੂੰ ਭਾਈ ਬਾਣੀ ਪੜ੍ਹਦਾ ਸੁਣਦਾ ਤਾਂ ਭਲਾ ਕੰਮ ਹੈ। ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ, ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ, ਸੰਸਾਰ ਵਿੱਚ ਵਿਚਰਦਿਆਂ ਨੇ ਭਲੇ ਦੇ ਕੰਮ ਕਰਨੇ, ਇਹੀ ਬੰਦਗੀ ਹੈ। ਮਨ ਵਿੱਚ ਖੋਟ ਰੱਖ ਕੇ, ਵਹਿਮਾਂ ਭਰਮਾਂ ਵਿੱਚ ਫਸ ਕੇ ਹੱਠ ਕਰਨੇ, ਇਹਦਾ ਕੋਈ ਲਾਭ ਨਹੀਂ ਹੋਣਾ। ਮਹਾਰਾਜ ਨੇ ਦੱਸਦੇ ਮਹਾਰਾਜ ਦੱਸਦੇ ਨੇ, ਤਿੰਨ ਫਲ ਤੋਟ ਨ ਆਵੇ ਜਾ ਤਿਸ ਭਾਵੇ, ਜੇ ਜੁਗ ਕੀਤੇ ਜਾਹੇ ਜੀਓ। ਜੇ ਜੁਗ ਕੀਤੇ ਜਾਹੇ ਜੀਓ, ਉਹਨਾਂ ਨੂੰ ਆਤਮਿਕ ਸੁੱਖਾਂ ਦਾ ਫਲ ਇਤਨਾ ਮਿਲਦਾ ਹੈ ਕਿ ਪਰਮਾਤਮਾ ਦੀ ਰਜ਼ਾ ਅਨੁਸਾਰ ਉਹ ਕਦੇ ਵੀ ਘਟਦਾ ਵੱਧਦਾ ਨਹੀਂ, ਕਦੇ ਵੀ ਘਟਦਾ ਨਹੀਂ ਵਾਹਿਗੁਰੂ। ਚਾਹੇ ਅਨੇਕਾਂ ਯੁੱਗ ਬੀਤ ਜਾਣ, ਉਹ ਬੰਦਗੀ ਵਾਲੇ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਤੇ ਮਨੁੱਖੇ ਜਨਮ ਦੀ ਬਾਜੀ ਜਿੱਤ ਕੇ ਜਾਂਦੇ ਨੇ। ਸ਼ਹੀਦੀਆਂ ਪ੍ਰਾਪਤ ਕਰਨ ਵਾਲਿਆਂ ਦਾ ਸਦਾ ਨਾਂ ਰਹੇਗਾ, ਜਿੰਨੇ ਮਰਜ਼ੀ ਆ ਯੁੱਗ ਪਲਟ ਜਾਣ। ਚਾਰ ਯੁੱਗਾਂ ਦੀ ਗੱਲ ਆ, ਭਲਾ ਬਾਰ-ਬਾਰ ਆਈ ਜਾਣ ਯੁੱਗ, ਉਹ ਯੁੱਗਾਂ ਜੁਗੰਤਰ ਉਹਨਾਂ ਦਾ ਨਾਂ ਰਹੇਗਾ।
ਅੱਗੇ ਮਹਾਰਾਜ ਨੇ ਦੱਸਿਆ, ਜੇ ਜੁਗ ਕੀਤੇ ਜਾਹੇ ਸੁਆਮੀ, ਤਿਨ ਫਲ ਤੋਟ ਨ ਆਵੇ। ਲੈ ਦੱਸਦੇ ਨੇ ਮਹਾਰਾਜ, ਹੇ ਪ੍ਰਭੂ ਸੁਆਮੀ, ਚਾਹੇ ਅਨੇਕਾਂ ਹੀ ਯੁੱਗ ਬੀਤ ਜਾਣ, ਸਿਮਰਨ ਕਰਨ ਵਾਲਿਆਂ ਨੂੰ ਆਤਮਿਕ ਆਨੰਦ ਦਾ ਮਿਲਿਆ ਫਲ ਕਦੇ ਵੀ ਘਟਦਾ ਨਹੀਂ। ਤਿਨ ਜਰਾ ਨਾ ਮਰਨਾ, ਤਿਨ ਜਰਾ ਨਾ ਮਰਨਾ, ਨਰਕ ਨ ਪਰਨਾ, ਜੋ ਹਰ ਨਾਮ ਧਿਆਵੇ। ਜਿਹੜਾ ਜਿਹੜਾ ਬੰਦਾ ਹਰੀ ਦਾ ਨਾਮ ਸਿਮਰਦਾ ਹੈ, ਉਹਨਾਂ ਨੂੰ ਪ੍ਰਾਪਤ ਉਹੀ ਉੱਚੀ ਆਤਮਿਕ ਅਵਸਥਾ ਨੂੰ ਨਾ ਬੁਢੇਪਾ ਆਉਂਦਾ ਹੈ, ਨਾ ਮੌਤ ਆਉਂਦੀ ਹੈ, ਉਹ ਕਦੇ ਨਰਕ ਵਿੱਚ ਨਹੀਂ ਪੈਂਦੇ। ਗੁਰਮੁਖ ਬੁੱਢੇ ਕਦੇ ਨਹੀਂ। ਹਰ ਹਰ ਕਰੇ ਸੇ ਸੂਕੇ ਨਾਹੀ, ਨਾਨਕ ਪੀੜ ਨਾ ਖਾਏ ਜੀਓ। ਹੇ ਨਾਨਕ, ਜਿਹੜੇ ਮਨੁੱਖ ਪਰਮਾਤਮਾ ਦਾ ਸਿਮਰਨ ਕਰਦੇ ਹਨ, ਉਹ ਕਦੇ ਸੁੱਕਦੇ ਨਹੀਂ, ਭਾਵ ਉਹਨਾਂ ਦਾ ਅੰਦਰਲਾ ਆਤਮਿਕ ਖੇੜਾ ਕਦੇ ਸੁੱਕਦਾ ਨਹੀਂ, ਉਹ ਕਦੇ ਦੁਖੀ ਨਹੀਂ ਹੁੰਦੇ। ਨਾਮ ਲੈਨ ਨਾਮ ਲੈਨ ਸੇ ਸੋਹੇ, ਤਿਨ ਸੁਖ ਫਲ ਹੋਵੇ, ਮਾਨੇ ਸੇ ਜਿਨ ਜਾਹੇ ਜੀਓ। ਜਿਹੜੇ ਮਨੁੱਖ ਨਾਮ ਸਿਮਰਦੇ ਹਨ, ਉਹ ਲੋਕ ਪਰਲੋਕ ਵਿੱਚ ਸੋਭਾ ਪਾਉਂਦੇ ਹਨ। ਉਹਨਾਂ ਨੂੰ ਆਤਮਿਕ ਆਨੰਦ ਰੂਪ ਫਲ ਮਿਲਦਾ ਹੈ, ਆਤਮਿਕ ਆਨੰਦ ਰੂਪ ਫਲ ਮਿਲਦਾ ਹੈ। ਉਹ ਹਰ ਥਾਂ ਆਦਰ ਪਾਉਂਦੇ ਹਨ। ਉਹ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਇੱਥੋਂ ਜਾਂਦੇ ਹਨ। ਇੱਕ ਓੰਕਾਰ।